ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਉਸਮਾ ਪਹੁੰਚ ਚੁੱਕੇ ਆ, ਜ਼ਿਲ੍ਹਾ ਵੀ ਤਰਨ ਤਾਰਨ ਪੈਂਦਾ, ਤਹਿਸੀਲ ਵੀ ਤਰਨ ਤਾਰਨ ਪੈਂਦੀ ਹੈ। ਤੇ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ ਵਪਾਰ ਦਾ ਕੰਮ ਕਰਦੇ ਆ। ਅੱਜ ਵੀਰ ਉਹਨਾਂ ਕੋਲ ਕੋਈ ਪੰਜ ਛੇ ਲੱਖ ਪਸ਼ੂ ਸੇਲ ਆ ਤੇ ਬਾਕੀ ਆਪਾਂ ਬਾਈ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਬਾਈ ਜੀ? ਸਤਿ ਸ਼੍ਰੀ ਅਕਾਲ।
ਠੀਕ ਠਾਕ, ਵਧੀਆ ਜੀ।
ਆ ਪੱਖੇ ਬੰਦ ਕਰੀਏ। ਹੋਰ ਕਿਵੇਂ ਚੱਲ ਰਿਹਾ? ਮੈਂ ਹੀ ਕਰ ਦਿੰਦਾ, ਚਲੋ ਕੋਈ ਨਹੀਂ। ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਵਧੀਆ ਚੱਲੀ ਜਾਂਦਾ ਮਹਾਰਾਜ, ਵਿਕੀ ਜਾਂਦਾ ਜੀ, ਵਿਕੀ ਜਾਂਦਾ।
ਦੇਖੀ ਜਾਂਦਾ ਮਾਲ।
ਹਾਂ
ਅੱਜ ਬਾਈ ਜੀ ਫਿਰ ਛੁੱਟੀ ਤੇ ਆ?
ਬਾਈ, ਪਤਾ ਨੀ ਆਖਣ ਡੇ ਪਹਿਲੋਂ ਆਉਣਾ ਵਾ, ਪਹਿਲੋਂ ਫੇਰਾਂ ਦਾ ਸਰੀਰ ਢਿੱਲਾ ਹੋਣਾ ਦਾ ਭਰਤੀ ਜੇ ਹੁੰਦਾ।
ਚਲੋ ਆਹ ਮੌਸਮ ਮੌਸਮ ਹਨਾ ਉਹ ਹੋ ਗਿਆ।
ਹਾਂਜੀ ਹਾਂਜੀ, ਤਾਂ ਕਰਕੇ।
ਅੱਜ ਬਾਈ ਜੀ ਫਿਰ ਕਿੰਨੇ ਆ?
ਅੱਜ ਆਪਣੇ ਕੋਲ ਛੇ ਆ ਭਾਈ।
ਛੇ।
ਹਾਂਜੀ, ਤਿੰਨ ਗਾਈ ਸੂਈ ਆ, ਇੱਕ ਮੱਝ ਸੂਈ ਆ, ਦੋ ਗੱਭਣਾਂ ਵਾ।
ਤਿੰਨ ਗਾਈਆਂ। ਹਾਂਜੀ, ਚਲੋ ਆ ਜਾਓ ਫਿਰ, ਇਧਰੋਂ ਕੋਈ ਸ਼ੁਰੂ ਜੀ।
ਹਾਂਜੀ,
ਬੋਲੋ ਜੀ।
ਇਹ ਸੰਦੀਪਾ ਚਾਹੇ ਕੋਈ ਵੀਰ ਨਹੀਂ ਸੂਈ ਆ ਜੀ।
ਗੱਬਣ। ਅੱਛਾ,
ਇਹਦਾ ਆ ਬੱਚਾ ਵਾ, ਇਹਦੇ ਕੋਲ ਤੀਹ ਕਿਲੋ ਦੁੱਧ ਆ ਹੁਣ ਹਾਜ਼ਰ ਆ, ਪਰ ਆਪਾਂ ਅਠਾਈ ਕਿਲੋ ਦੀ ਗਰੰਟੀ ਦੇ ਕੇ ਖਿਲਾ ਦਾਂਗੇ।
ਲਾਲ ਹੁਣ। ਅੱਛਾ ਠੀਕ ਆ, ਖੋਲੋ ਫਿਰ, ਵਿਖਾਓ ਸੰਭੀ ਮਣਾ। ਆ ਦੇਖੋ, ਵੇਖੋ ਜੀ ਥਣ ਕਿੱਡਾ ਵਧੀਆ ਲੱਗਾ ਤੇ ਵੇਲ ਵੇਖੋ ਵੈੜ ਦੀ। ਅਠਾਈ ਕਿਲੋ ਦੀ ਗਾਰੰਟੀ ਬਾਈ ਉਹਨਾਂ ਦੀ, ਅਠਾਈ ਤੋਂ ਘਟਣਾ ਨਹੀਂਗਾ।
ਘਟਣਾ ਨਹੀਂ ਆ, ਵੱਧ ਜਾਊਗਾ।
ਬਸ ਠੀਕ ਆ। ਲਓ ਜੀ ਵੇਖੋ ਥਣ ਲੇਵਾ ਤੇ ਵੈੜ ਦਾ ਲੇਵਾ, ਮੈਂ ਹੱਥ ਦਾ ਕੁਆਲਿਟੀ ਨਾਲ। ਬੱਚਾ ਆ ਗਿਆ ਮਗਰ ਨਾ ਬੱਚਾ।
ਅੱਛਾ ਆ ਗਿਆ ਜੀ।
ਚਲੋ ਲੈ ਕੇ ਕਰਾਂ ਦੋ। ਚੁਆਈ ਚੁਈ ਐ ਵਧੀਆ।
ਚਵਾਈ ਇੱਕ ਨੰਬਰ ਹੈ ਜੀ।
ਅੰਦਰ ਅੰਦਰ। ਹਾਂਜੀ ਫਿਰ ਬੋਲੋ।
ਮੁੱਲ ਤੇ ਸੰਦੀਪ ਆ ਸੱਤਰ ਹਜ਼ਾਰ ਕਰਦੇ ਆ,
ਹਾਂ
ਦੋ ਹੀ ਛੱਡ ਦਈਏ ਮੈਂ ਤਾਂ
ਲਓ ਜੀ, ਸਾਢੇ ਯਾਰ ਪੂਰੇ ਪੈਂਹਠ ਦੀ ਜਾਣ ਦੋ।
ਅਠਾਹਠ ਹਜ਼ਾਰ ਦੇ ਦਾਂਗੇ, ਦੇ ਦਾਂ।
ਚਲੋ ਬਸ ਠੀਕ ਆ। ਇਹ ਵੀ ਸੂਈ ਆ।
ਆ ਵੀ ਸੂਈ ਹੈ ਜੀ।
ਇਧਰੋਂ ਇਧਰੋਂ ਜਾ।
ਇਹ ਤੋਂ ਦਸ ਪਰਾਂ ਚੱਲ ਬੜ ਜਾਣ।
ਹਾਂਜੀ,
ਇਹ ਕੋ ਦਸ ਤੋਂ ਗਿਆਰਾਂ ਕਿਲੋ ਹੋਊਗਾ ਬੋਲਾ ਜੀ, ਦਸ ਕਿਲੋ ਐ ਪੱਕਾ ਹੋਊਗਾ।
ਦਸ ਤੋਂ ਦਸ ਕਿਲੋ ਪੱਕਾ ਹੀ ਆ।
ਹਾਂਜੀ, ਆਹ ਵੱਛੀ ਜੋ ਮਗਰੇ ਦੀ ਨਾੜੂ ਨਾਲ ਜੋ ਦੇ।
ਲਓ ਵੱਛੀ ਪਿੱਛੇ ਬੜੀ ਸੋਹਣੀ ਆ ਗਈ ਹੈ ਨਾ।
ਹਾਂਜੀ,
ਲਓ ਜੀ ਇਹ ਵੀ ਵੇਖੋ ਕਰਾ ਦੇ ਤੇ ਵੈੜ ਵੀ ਸੋਹਣੀ, ਰੰਗ ਵੇਖਣ ਵਾਲੇ ਆ ਵੇਖੋ। ਚੁਆਈ ਜੋ ਵਧੀਆ ਬਾਈ ਜੀ ਹੈ,
ਚਵਾਈ ਇੱਕ ਨੰਬਰ ਹੈ ਜੀ।
ਇੱਕ ਨੰਬਰ ਚੁਆਈ ਹੈ ਜੀ। ਤੇ ਦੇਖੋ, ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ। ਬੱਚੀ ਵਿੱਚ ਬਹੁਤ ਸੋਹਣੀ ਆ ਗਈ ਆ। ਬੋਲੋ ਬਾਈ ਜੀ।
ਇਹਦਾ ਮੁੱਲ ਤੇ ਪੰਜਾਹ ਕਰਦੇ ਸੰਦੀਪਾ, ਛਿਆਲੀ ਹਜ਼ਾਰ ਦੀ ਦੇ ਦਈਏ, ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ।
ਹਾਂਜੀ,
ਕਿੰਨਾ?
ਪੰਤਾਲੀ ਦੀ ਦੇ ਦਾਂਗੇ, ਹਜ਼ਾਰ ਹੋਰ ਛੋਟ ਕਰਦੇ ਆ।
ਪੰਤਾਲੀ ਦੀ। ਚਲੋ ਬਸ ਠੀਕ ਆ, ਆ ਜਾਓ।
ਡੈਡੀ ਆ ਤੈਨੂੰ ਫੜਾ ਦੇ।
ਲਓ ਜੀ, ਆਹਾ ਜੀ
ਇਹ ਤੋਂ ਵੀ ਦਸ ਗਿਆਰਾਂ ਕਿਲੋ ਹੋਊਗਾ ਜੀ ਪੱਕਾ, ਪੱਕਾ ਹੋਊਗਾ।
ਦਸ ਗ੍ਰਾਮ ਦੁੱਧ ਪੱਕਾ, ਸਾਰੇ ਸੂਈ ਸੋਏ ਮਾਰੀ ਆ, ਦੋ ਹੀ ਗੱਬਣਾ ਮੱਝਾਂ।
ਸੂਆ ਸਵਾਇਆ ਹੀ ਹੈ ਜੀ।
ਚਲੋ ਜੀ, ਇਹ ਵੀ ਲੈ ਚਲੋ ਕਰਾਂ ਦੀ। ਵੇਖੋ ਐ ਥਾਂ ਤੋਂ ਵਧੀਆ ਬਣਾ ਲੈਂਦੀ ਜੀ,
ਵਧੀਆ ਜੀ ਵਧੀਆ। ਆ ਵੱਛੀ ਮਗਰ ਇਹਦੇ।
ਕਾਲੇ ਰੰਗ ਦੀ, ਕਾਲੇ ਰੰਗ ਦੀ ਬੱਚੀ ਹੈ ਜੀ ਮਗਰ।
ਹਾਂਜੀ,
ਆ ਜਾਓ, ਜੈ ਜੀ ਚਲੇ ਕੰਮ।
ਜੈ ਜੀ ਜੈ ਜੀ ਕਰਨਾ ਜੀ।
ਬੋਲੋ ਜੀ।
ਇਹਦਾ ਮੁੱਲ ਇਹਦਾ ਵੀ ਸੰਤਾਲੀ ਕਰਦੇ ਸੰਦੀਪਾ, ਪੰਤਾਲੀ ਦੀ ਦੇ ਦਈਏ।
ਹਾਂਜੀ, ਦੋ ਹੀ ਆਪੇ ਛੱਡੀ।
ਛੱਡ ਦਾਂਗੇ, ਛੱਡ ਦਾਂਗੇ।
ਚਲੋ ਬਸ ਠੀਕ ਆ। ਲੋ ਜੀ ਮੰਝਾ।
ਮੈਂ ਆ ਗਈ ਸੂਈ, ਸੂਈ ਮੱਝ ਏ।
ਹਾਂਜੀ ਹਾਂਜੀ,
ਇਹ ਤੋਂ ਗਿਆਰਾਂ ਕਿਲੋ ਦੁੱਧ ਹੋਊਗਾ, ਪਰ ਦਸ ਦਸ ਕੇ ਘਲਾਵਾਂਗੇ ਆਪਾਂ,
ਆ ਦਿਖਾ ਤੁਹਾਨੂੰ ਦਸ ਕਿਲੋ ਦੁੱਧ।
ਦਸ ਕਿਲੋ ਐ ਪੱਕਾ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਦਸ ਪੰਦਰਾਂ ਦਾ, ਬਾਰਾਂ ਦਾ ਵੀ ਹੋ ਸਕਦਾ, ਪੰਦਰਾਂ ਦੀ ਵੀ ਹੋ ਸਕਦੀ ਹੈ।
ਦਸ ਪੰਦਰਾਂ ਦਿਨ ਦੀ। ਵੇਖੋ ਚੰਗੀ ਮੱਝ ਆ, ਰਾਜੀ ਆ ਪੂਰੀ।
ਹਾਂਜੀ,
ਤੇ ਵੇਖੋ ਕਰਾ ਦੀ ਵੀ ਦਵਾਈ ਜੋ ਵਧੀਆ ਜੀ ਬਿਲਕੁਲ।
ਚਵਾਈ ਇੱਕ ਨੰਬਰ ਹੋਊਗੀ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਕਰਾ ਦੋ। ਹਾਂਜੀ ਬਾਈ ਜੀ, ਫਿਰ ਬੋਲੋ।
ਇਹਦਾ ਮੁੱਲ ਤੇ ਨੱਬੇ ਕਰਦੇ ਸੰਦੀਪਾ।
ਨੱਬੇ ਹਜ਼ਾਰ।
ਹਾਂਜੀ, ਤਿੰਨ ਹੀ ਛੱਡ ਦਾਂਗੇ।
ਹਾਂਜੀ, ਦੋ ਹੋਰ ਛੱਡ ਦੋ ਨਾਲ, ਪਚਾਸੀ।
ਪਚਾਸੀ ਹਜ਼ਾਰ ਦੀ ਹਾਂ ਨਾ ਹੋਣੀ ਜੇ ਤਾਂ ਛੋੜ ਹੀ ਹੋਣੀ ਮੁੜ ਕੇ।
ਹਾਂ, ਥੋੜੀ ਹੋਣੀ ਆ। ਚਲੋ ਠੀਕ ਆ।
ਹਾਂਜੀ, ਇਹ ਗੱਭਣ ਆ ਗਈ ਜੀ।
ਤੇ ਆਹ ਜੀ ਇਹ ਗੱਬਣ ਆ ਗਈ ਆ।
ਇਹ ਗੱਭਣ ਜੋ ਦੂਜਾ ਸੂਆ ਵਾ, ਹਲੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ ਉਹ ਝੋਟੀ।
ਬਸ ਠੀਕ ਹੈ, ਲੈ ਜਾਓ ਟਾਈਮ ਹਨਾ।
ਹਾਂਜੀ,
ਲਓ ਜੀ, ਹੁਣ ਇਹ ਵੀ ਵੇਖੋ, ਤੋਰੋ ਇਹਨੂੰ ਵੀ ਲੰਮੇ। ਆ ਜੀ ਬਾਈ ਜੀ, ਕਿੰਨਾ ਕਰਦੀ ਤੁਹਾਡੇ ਹਿਸਾਬ ਨਾਲ ਜੀ?
ਉਹ ਤੇ ਬਾਰਾਂ ਕਿਲੋ ਚਵਾ ਦੂਗੀ ਸੰਦੀਪਾ।
ਹਾਂ ਹਾਂਜੀ,
ਦਾ ਮੁੱਲ ਤੇ ਅੱਸੀ ਸੰਦੀਪਾ।
ਅੱਸੀ ਹਜ਼ਾਰ।
ਹਾਂਜੀ,
ਕਿੰਨੇ ਜੀ ਵਿੱਚੋਂ?
ਪੰਜ ਹੀ ਛੱਡ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ। ਚਲੋ ਠੀਕ ਆ, ਪਝੱਤਰ ਹਜ਼ਾਰ ਦੀ। ਆ ਜਾ।
ਝੋਟੀ ਸੰਦੀਪਾ ਪਚਾਸੀ ਹਜ਼ਾਰ ਦੀ ਵੇਚ ਜਿੱਦਣ ਤਿਆਰ ਹੋਊਗੀ।
ਠੀਕ ਆ, ਠੀਕ ਆ, ਠੀਕ ਆ, ਚੱਲਣ ਦੋ। ਤੇ ਆਹ ਜੀ।
ਇਹ ਤੀਜਾ ਸੂਆ ਹੀ,
ਹੂੰ ਹੂੰ
ਇਹ ਦਿਨ ਲੈ ਜੂਗੀ ਹਲੇ, ਪਤਾ ਨਹੀਂ ਪੰਜ ਲੈ ਜੇ, ਸੱਤ ਲੈ ਜੇ, ਦੋ ਲੈ ਜੇ।
ਅੱਛਾ, ਤੋਰ ਲਓ ਕਰੋ। ਲਓ ਜੀ, ਵੇਖ ਲਓ, ਡੇਰੀ ਮਤਲਬ ਵਧੀਆ ਕਿ ਨਹੀਂ ਜੀ?
ਹਾਂਜੀ ਹਾਂਜੀ,
ਮਾਲ ਮੂਲ ਵਧੀਆ ਮਿਲੀ ਜਾਂਦਾ ਜੀ?
ਮਿਲੀ ਜਾਂਦਾ ਮਹਾਰਾਜ।
ਚਲੋ ਵਧੀਆ ਟਾਈਮ ਨਿਕਲੀ ਜਾਣਾ ਕਿ ਨਹੀਂ?
ਬਸ ਕੱਲ ਇੱਕ ਝੋਟੀ ਨਾਲ ਹੋਰ ਹੈਗੀ ਵੱਡੀ, ਉਹ ਕੱਲ ਸ਼ਾਮੀ ਵੇਗੀ।
ਹਾਂ, ਠੀਕ ਹੈ। ਬੋਲੋ ਬਾਈ ਜੀ ਫਿਰ, ਲਾਸਟ ਵੀ ਹੀ ਲੱਗਦਾ।
ਹਾਂਜੀ, ਇਹਦਾ ਤਿਹੱਤਰ ਹਜ਼ਾਰ ਰੁਪਈਆ ਹੀ ਮੁੱਲ ਤੇ ਬਹੱਤਰ ਹਜ਼ਾਰ ਦੀ ਦੇ ਦਈਏ।
ਛੱਡ ਦੋ ਹੋਰ ਜਨਾ,
ਆਪੇ ਛੱਡ ਦੇ,
ਜਾਣ ਦੋ ਫਿਰ ਪੂਰਾ ਹੀ, ਪੂਰਾ ਹੀ ਜਾਣ ਦੋ।
ਪੂਰੇ ਦੀ ਦੇ ਦਾਂਗੇ।
ਤਾਂ ਵੇਖ ਲਓ ਜੀ, ਚੈੱਕ ਕਰ ਲਓ, ਛੇ ਪਸ਼ੂ ਆ, ਚੈੱਕ ਕਰਕੇ ਚੁਆਈ ਕਰਕੇ ਬਾਹਰ ਹਨਾ ਬਾਈ ਜੀ। ਆਦਾ ਆ ਲਾ ਪੂਰੀ ਤਸੱਲੀ ਨਾਲ।
ਹਾਂਜੀ ਹਾਂਜੀ,
ਚਲੋ ਹੋਰ ਬਾਈ ਜੀ ਫਿਰ
ਠੀਕ ਠਾਕ, ਵਧੀਆ ਮਹਾਰਾਜ।
ਬੋਲੋ ਫਿਰ ਨੰਬਰ ਜੀ।
ਨੰਬਰ ਮੇਰਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਜ਼ਿਲ੍ਹਾ ਤਰਨਤਾਰਨ, ਪਿੰਡ ਉਸਮਾ, ਟੂਲ ਪਲਾਜ਼ੇ ਦੇ ਨਾਲ ਹੀ ਇਹ ਪੈਂਦਾ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।